ਰੀਅਲ ਵਨ ਤੋਂ ਇੱਕ ਗੱਲ ਚੇਤੇ ਆਈ, ਇੱਥੇ ਫੇਕ ਬੜੇ ਨੇ ਸਾਡੇ, ਕਈ ਬੜੇ ਬਾਬੇ ਬਣੇ ਫਿਰਦੇ ਨੇ। ਸੋ ਰੀਅਲ ਤੋਂ ਚੇਤੇ ਆਈ ਗੱਲ, diljit ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ। ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ ਕੇ ਵੀ ਕਰਨ ਤੇ ap ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ, ਹਨਾ, ਤੇ ਆਪਾਂ ਇੱਕ ਆ। ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਅਨਬਲੌਕ ਤੇ ਕਰ ਦਿਓ, ਪਹਿਲਾਂ ਮੈਨੂੰ ਅਨਬਲੌਕ ਕਰੋ, ਫੇਰ ਗੱਲ ਕਰਿਓ ਮੇਰੇ ਨਾਲ ਆ ਕੇ।
ਆਖਰ ਪੂਰਾ ਵਿਵਾਦ ਹੈ ਕੀ ap dhillon ਅਤੇ diljit dosanjh ਵਿਚਕਾਰ? ਪਹਿਲਾਂ ਤੁਸੀਂ ਨੇ ਸੁਣਿਆ ਕਿ ਆਖਰ ਕਿਸ ਤਰੀਕੇ ਨਾਲ ap dhillon ਹੋਰਾਂ ਨੇ diljit dosanjh ਹੋਰਾਂ ਨੂੰ ਰਿਪਲਾਈ ਕੀਤਾ ਅਤੇ ਇਸ ਤੋਂ ਬਾਅਦ ਇੱਕ ਰਿਪਲਾਈ diljit dosanjh ਦਾ ਵੀ ਆਇਆ, ਸਕਰੀਨਸ਼ਾਟ ਜਿਹੜਾ ਕਿ ਤੁਸੀਂ ਦੇਖ ਰਹੇ ਹੋ। ਪਰ ਸਾਰੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਵਿੱਚ ਚੱਕਰ ਹੈ ਕੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਮਿੱਤਰੋ, ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ap dhillon ਦੇ ਸ਼ੋਅ ਦੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਈ ਬੰਦੇ ਵੈਸੇ ਤਾਂ ਬਾਬੇ ਬਣੇ ਫਿਰਦੇ ਨੇ ਪਰ ਵਿੱਚੋਂ ਕੁਝ ਹੋਰ ਨੇ। ਅਤੇ ਅੱਗੇ ਉਹਨਾਂ ਨੇ ਕਿਹਾ ਕਿ diljit dosanjh ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਸਾਡੇ ਦੋ ਭਰਾ ਟੂਰ ਸ਼ੁਰੂ ਕਰ ਰਹੇ ਨੇ, ਯਾਨੀ ਕਿ ਕਰਨ ਔਜਲਾ ਤੇ ap dhillon. ਉਹਨਾਂ ਨੇ ਕਿਹਾ ਕਿ diljit dosanjh ਨੇ ਸਟੇਜ ਦੇ ਉੱਪਰ ਖੜ੍ਹ ਕੇ ਇਹ ਗੱਲ ਤਾਂ ਕਹਿਤੀ, ਪਰ ਉਹਨਾਂ ਨੇ ਮੈਨੂੰ ਇੰਸਟਾਗ੍ਰਾਮ ਦੇ ਉੱਪਰ ਬਲੌਕ ਕੀਤਾ ਹੋਇਆ ਹੈ। ਅਤੇ ਜਿਹੜੇ ਸ਼ੋਅ ਦੇਖਣ ਆਏ ਸੀ ਉਹ ਵੀ ਹੈਰਾਨ ਰਹਿ ਗਏ ਕਿ ਆਖਰ ਬਲੌਕ diljit dosanjh ਨੇ ਕਿਉਂ ਕੀਤਾ ap dhillon ਨੂੰ। ਅਤੇ ਇਸ ਦੇ ਥੋੜ੍ਹੇ ਸਮੇਂ ਬਾਅਦ ਹੀ diljit dosanjh ਨੇ ਵੀ ਆਪਣੇ ਇੰਸਟਾਗ੍ਰਾਮ ਦੇ ਉੱਪਰੋਂ ਇੱਕ ਪੋਸਟ ਸਾਂਝਾ ਕੀਤੀ, ਇੱਕ ਸਕਰੀਨਸ਼ਾਟ ap dhillon ਦੇ ਅਕਾਊਂਟ ਦਾ, ਜਿਸ ਦੇ ਵਿੱਚ ਦਿਖ ਰਿਹਾ ਹੈ ਕਿ ਉਹਨਾਂ ਨੇ ਬਲੌਕ ਨਹੀਂ ਕੀਤਾ ਹੋਇਆ ap dhillon ਨੂੰ। ਅਤੇ ਇਹ ਪੋਸਟ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਨਾਲ diljit dosanjh ਨੇ ਦੋ ਲਾਈਨਾਂ ਵੀ ਲਿਖੀਆਂ ਨੇ ap dhillon ਨੂੰ। ਜੋ ਗੱਲਾਂ ap dhillon ਨੇ diljit dosanjh ਨੂੰ ਕਹੀਆਂ, ਉਸ ਦੇ ਜਵਾਬ ਵਿੱਚ diljit dosanjh ਨੇ ਲਿਖਿਆ ਕਿ ਭਰਾਵਾ, ਮੇਰਾ ਤੁਹਾਡੇ ਨਾਲ ਕੋਈ ਰੌਲਾ ਨਹੀਂ ਹੈਗਾ, ਮੈਂ ਸਰਕਾਰਾਂ ਦੇ ਖਿਲਾਫ ਹਾਂ, ਤੁਹਾਡੇ ਨਾਲ ਤਾਂ ਕੋਈ ਗੱਲਬਾਤ ਹੈ ਹੀ ਨਹੀਂ। ਪਰ diljit dosanjh ਨੇ ਇੱਥੇ ਸਾਫ਼ ਕਰਤਾ ਕਿ ਉਹਨਾਂ ਨੇ ਬਲੌਕ ਨਹੀਂ ਕੀਤਾ ਹੋਇਆ। ਦੋਸਤੋ, ਹਰ ਵਾਰ ਹਰ ਸਾਲ ਦੇਖਦੇ ਹਾਂ ਆਪਾਂ ਕਿ ਸਾਲ ਦੇ ਜਿਹੜੇ ਅਖੀਰਲੇ ਮਹੀਨੇ ਹੁੰਦੇ ਨੇ, ਸਤੰਬਰ ਤੋਂ ਲੈ ਕੇ ਦਸੰਬਰ ਤੱਕ ਕੋਈ ਨਾ ਕੋਈ ਪੰਜਾਬੀ ਕਲਾਕਾਰਾਂ ਦੀ ਕੰਟਰੋਵਰਸੀ ਜ਼ਰੂਰ ਬਣਦੀ ਹੈ। ਅਤੇ ਕਈ ਸਾਲਾਂ ਤੋਂ ਅਗਰ ਆਪਾਂ ਗੱਲ ਕਰੀਏ 4-5 ਸਾਲਾਂ ਤੋਂ ਇਹ ਲਗਾਤਾਰ ਹੁੰਦਾ ਆ ਰਿਹਾ ਹੈ। ਇਸ ਵਾਰ ਥੋੜ੍ਹੀ ਸ਼ਾਂਤੀ ਜ਼ਰੂਰ ਸੀ, ਪਰ ਇਹ ਇੱਕ ਵੱਡਾ ਵਿਵਾਦ ਖੜ੍ਹਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਇਹ ਦੋਨੇ ਹੀ ਕਲਾਕਾਰ ਵੱਡੇ ਕਲਾਕਾਰ ਨੇ, ਪੂਰੀ ਦੁਨੀਆ ਇਹਨਾਂ ਨੂੰ ਪਹਿਚਾਣਦੀ ਹੈ। diljit dosanjh ਦੀ ਜਿੱਥੇ ਕਿ ਇੱਕ ਸ਼ੋਅ ਦੀ ਟਿਕਟ 54-54 ਲੱਖ ਦੀ ਵਿਕ ਚੁੱਕੀ ਹੈ, ਦੂਸਰੇ ਪਾਸੇ ਜਿਹੜਾ ap dhillon ਹੈ, ਅੱਜ ਦੇ ਸਮੇਂ ਵਿੱਚ ap dhillon ਵੀ ਇੱਕ ਬਹੁਤ ਵੱਡਾ ਨਾਮ ਬਣ ਚੁੱਕਿਆ ਹੈ। ਪਰ ਪਤਾ ਨਹੀਂ ਕਿ ਆਖਰ ਕੀ ਗੱਲ ਹੈ, ਕਿਉਂਕਿ ap dhillon ਨੇ ਸਟੇਜ ਤੋਂ ਕਿਹਾ ਕਿ ਮੈਂ ਕਿਸੇ ਨੂੰ ਨਹੀਂ ਦੱਸਦਾ ਕਿ ਅੰਦਰ ਕੀ ਕੁਝ ਹੋ ਰਿਹਾ ਹੈ, ਅਤੇ ਹੋ ਸਕਦਾ ਹੈ ਕੋਈ ਗੱਲਾਂ ਹੋਣ ਜਿਹੜੀਆਂ ਕਿ ਲੋਕਾਂ ਦੇ ਸਾਹਮਣੇ ਨਹੀਂ ਆਈਆਂ ਹਾਲੇ ਤੱਕ ਅਤੇ ਲੋਕਾਂ ਨੂੰ ਪਤਾ ਨਹੀਂ। ਕਈ ਵਾਰ ਕੁਝ ਅੰਦਰ ਦੀਆਂ ਗੱਲਾਂ ਹੁੰਦੀਆਂ ਨੇ ਜਾਂ ਫਿਰ ਕਈ ਵਾਰ ਕਈ ਗਲਤਫਹਿਮੀਆਂ ਵੀ ਹੋ ਜਾਂਦੀਆਂ ਨੇ।
ਰੀਅਲ ਵਨ ਤੋਂ ਇੱਕ ਗੱਲ ਚੇਤੇ ਆਈ, ਤੇ ਫੇਕ ਬੜੇ ਨੇ ਸਾਡੇ, ਕਈ ਬੜੇ ਬਾਬੇ ਬਣੇ ਫਿਰਦੇ ਨੇ। ਸੋ ਰੀਅਲ ਤੋਂ ਚੇਤੇ ਆਈ ਗੱਲ, diljit ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ। ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ ਕੇ ਵੀ ਕਰਨ ਤੇ ਏਪੀ ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਹਨਾ, ਤੇ ਆਪਾਂ ਇੱਕ ਆ। ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਬਲੌਕ ਅਨਬਲੌਕ ਤੇ ਕਰ ਦਿਓ, ਪਹਿਲਾਂ ਮੈਨੂੰ ਅਨਬਲੌਕ ਕਰੋ, ਫੇਰ ਗੱਲ ਕਰਿਓ ਮੇਰੇ ਨਾਲ ਆ ਕੇ। ਮੈਂ ਕਿਸੇ ਨੂੰ ਨਹੀਂ ਸੱਚ ਦੱਸਦਾ ਕੀ ਕੀ ਚੱਲਣ ਡਿਆ ਮਗਰ, ਮੈਂ ਕਿਸੇ ਨੂੰ ਨਹੀਂ ਕੁਛ ਦੱਸਦਾ, ਮੈਂ ਕਿਸੇ ਨੂੰ ਨਹੀਂ ਦੱਸਦਾ ਕਿੱਦਾਂ ਕਿੱਦਾਂ ਮਾਰਕੀਟਿੰਗ ਹੋਣ ਡਈ। ਮੈਨੂੰ ਅਨਬਲੌਕ ਕਰੋ ਪਹਿਲਾਂ ਇੱਕ ਵਾਰੀ, ਫੇਰ ਗੱਲ ਕਰਦੇ ਆ ਆਪਾਂ ਏਕਤਾ ਦੀ।
ਤਾਂ ਮਿੱਤਰੋ, ਇਹ ਵੀਡੀਓ ਹੈ ਜਿਹੜੀ ਕਿ ap dhillon ਦੇ ਸ਼ੋਅ ਦੀ ਵਾਇਰਲ ਹੋ ਰਹੀ ਹੈ ਅਤੇ ਇਹ ਸਕਰੀਨਸ਼ਾਟ ਹੈ ਜਿਹੜਾ ਕਿ diljit dosanjh ਨੇ ਰਿਪਲਾਈ ਕੀਤਾ, ap dhillon ਨੂੰ ਦੱਸਿਆ ਕਿ ਮੈਂ ਬਲੌਕ ਨਹੀਂ ਕੀਤਾ ਹੈ। ਤਾਂ ਮਿੱਤਰੋ, ਤੁਸੀਂ ਇਸ ਪੂਰੀ ਕੰਟਰੋਵਰਸੀ ਬਾਰੇ ਕੀ ਸੋਚਦੇ ਹੋ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ, ਰੱਬ ਰਾਖਾ।